ਮੌਤ ਤੋਂ ਪਹਿਲਾਂ ਮਿਲਦੇ ਹਨ ਇਹ ਇੱਕੀ ਸੰਕੇਤ। ਵਿਅਕਤੀ ਦੇ ਜਨਮ ਦੇ ਨਾਲ ਹੀ ਉਸ ਦੀ ਮੌਤ ਨਿਸ਼ਚਿਤ ਹੋ ਜਾਂਦੀ ਹੈ। ਵਿਅਕਤੀ ਦੇ ਲਈ ਮੌਤ ਹੀ ਸਭ ਤੋਂ ਵੱਡਾ ਸੱਚ ਹੈ। ਭਗਵਾਨ ਨੇ ਵੀ ਪ੍ਰਿਥਵੀ ਤੇ ਇਨਸਾਨ ਦੇ ਰੂਪ ਵਿੱਚ ਜਨਮ ਲਿਆ ਅਤੇ ਉਹਨਾਂ ਨੂੰ ਵੀ ਆਪਣੇ ਸਵਾਸ ਤਿਆਗਣੇ ਪਏ। ਵਿਅਕਤੀ ਦੇ ਪੈਦਾ ਹੋਣ ਨੂੰ ਨੌ ਮਹੀਨੇ ਲੱਗਦੇ ਨੇ। ਨੌ ਮਹੀਨੇ ਤੱਕ ਆਪਦੀ ਮਾਂ ਦੇ ਗਰਭ ਵਿੱਚ ਵਿਕਸਿਤ ਹੁੰਦਾ ਹੈ ਅਤੇ ਫਿਰ ਜਨਮ ਲੈਂਦਾ ਹੈ। ਜਿਸ ਤਰ੍ਹਾਂ ਵਿਕਸਿਤ ਹੋਣ ਵਿੱਚ ਨੌ ਮਹੀਨੇ ਦਾ ਸਮਾਂ ਲੱਗਦਾ ਹੈ, ਇਸੇ ਤਰ੍ਹਾਂ ਵਿਅਕਤੀ ਦੀ ਮੌਤ ਤੋਂ ਛੇ ਮਹੀਨੇ ਪਹਿਲਾਂ ਹੀ ਇਸ ਦਾ ਸੰਕੇਤ ਮਿਲਣ ਲੱਗਦੇ ਹਨ। ਵਿਅਕਤੀ ਦੀ ਮੌਤ ਭਾਵੇਂ ਅਕਾਲ ਹੋਵੇ ਭਾਵੇਂ ਕਾਲ, ਪਰ ਉਸ ਨੂੰ ਵੀ ਯਮਰਾਜ ਕੋਈ ਸੰਕੇਤ ਦਿੰਦਾ ਹੈ। ਅੱਜ ਅਸੀਂ ਆਪਣੀ ਮੌਤ ਤੋਂ ਪਹਿਲਾਂ ਮਿਲਣ ਵਾਲੇ ਸੰਕੇਤਾਂ ਬਾਰੇ ਦੱਸਣ ਵਾਲੇ ਹਾਂ। ਇਸ ਇਹ ਸੰਕੇਤ ਮਿਲਣ ਤੇ ਇਨਸਾਨ ਨੂੰ ਸਤਰਕ ਹੋ ਜਾਣਾ ਚਾਹੀਦਾ ਹੈ। ਮੌਤ ਤੋਂ ਪਹਿਲਾਂ ਮਿਲਣ ਵਾਲੇ ਸੰਕੇਤ। ਨੰਬਰ ਵਨ ਨੰਬਰ ਇੱਕ, ਮਨੁੱਖ ਸਰੀਰ ਦੇ ਸੱਤ ਚੱਕਰ ਦੱਸੇ ਗਏ ਹਨ। ਪੁਰਾਣਾਂ ਵਿੱਚ ਵਰਣਿਤ ਹੈ ਕਿ ਮੌਤ ਦੀ ਆਹਰ ਸਭ ਤੋਂ ਪਹਿਲਾਂ ਮਸਤਕ ਵਿੱਚ ਨਹੀਂ ਬਲਕਿ ਧੁੰਨੀ ਵਿੱਚ ਹੁੰਦੀ ਹੈ। ਪਹਿਲੀ ਆਹਟ ਧੁੰਨੀ ਚੱਕਰ ਤੇ ਮਹਿਸੂਸ ਕੀਤੀ ਜਾ ਸਕਦੀ ਹੈ। ਮੌਤ ਆਉਣ ਤੋਂ ਪਹਿਲਾਂ ਧੁੰਨੀ ਚੱਕਰ ਇੱਕ ਦਿਨ ਵਿੱਚ ਨਹੀਂ ਟੁੱਟਦੀ। ਇਹ ਕਿਰਿਆ ਲੰਬੇ ਸਮੇਂ ਤੱਕ ਹੁੰਦੀ ਹੈ। ਜਿਵੇਂ-ਜਿਵੇਂ ਚੱਕਰ ਟੁੱਟ ਜਾਂਦਾ ਹੈ, ਮੌਤ ਕਰੀਬ ਆਉਂਦੀ ਹੈ। ਨੰਬਰ ਦੋ, ਜਦੋਂ ਮੌਤ ਨਜ਼ਦੀਕ ਆਉਂਦੀ ਹੈ ਅਤੇ ਹੱਥਾਂ ਦੀਆਂ ਰੇਖਾਵਾਂ ਅਸਪਸ਼ਟ ਅਤੇ ਇੰਨੀਆਂ ਹਲਕੀਆਂ ਦਿਖਾਈ ਦੇਣ ਲੱਗਦੀਆਂ ਹਨ ਕਿ ਉਹਨਾਂ ਨੂੰ ਦੇਖਣਾ ਬਹੁਤ ਮੁਸ਼ਕਲ ਹੁੰਦਾ ਹੈ। ਨੰਬਰ ਤਿੰਨ, ਜਿਸ ਵਿਅਕਤੀ ਦੀ ਮੌਤ ਹੋ ਰਹੀ ਹੈ, ਉਸ ਨੂੰ ਆਪਦੇ ਆਸ-ਪਾਸ ਕੋਈ ਸਾਏ ਮਹਿਸੂਸ ਹੋਣ ਦਾ ਅਹਿਸਾਸ ਹੁੰਦਾ ਹੈ। ਇਸ ਤਰ੍ਹਾਂ ਦੇ ਵਿਅਕਤੀ ਆਪਣੇ ਬਜ਼ੁਰਗਾਂ ਅਤੇ ਕਈ ਹੋਰ ਮਰੇ ਹੋਏ ਲੋਕਾਂ ਨੂੰ ਦੇਖਦਾ ਹੈ ਤੇ ਉਹਨਾਂ ਨੂੰ ਸੁਪਨੇ ਵਿੱਚ ਦੇਖਦਾ ਹੈ। ਨੰਬਰ ਚਾਰ, ਜਦੋਂ ਕਿਸੇ ਨੂੰ ਨਸ਼ਾ, ਰੋਗ, ਜ਼ਿਆਦਾ ਚਿੰਤਾ, ਜ਼ਿਆਦਾ ਬਿਮਾਰੀ ਹੋਣ ਲੱਗਦੀ ਹੈ ਤਾਂ ਜਿਹੜੀਆਂ ਨਹੁੰ ਨਾੜੀਆਂ ਆਦਿ ਕਮਜ਼ੋਰ ਹੋ ਜਾਂਦੀਆਂ ਹਨ। ਇਸ ਤਰ੍ਹਾਂ ਵਿਅਕਤੀ ਨੂੰ ਉੱਠਦੇ ਬਹਿੰਦੇ ਜਾਂ ਕਿਤੇ ਸਫ਼ਰ ਕਰਦੇ ਹੋਏ ਨੂੰ ਚੱਕਰ ਆਉਂਦੇ, ਅੱਖਾਂ ਅੱਗੇ ਹਨੇਰਾ ਛਾ ਜਾਂਦਾ ਹੈ। ਇਸ ਇਹ ਦੋ ਮਹਿਲ ਲੱਛਣ ਮੇਨ ਲੱਛਣ ਇੱਕ ਹਫ਼ਤੇ ਤੀਕਰ ਬਣੇ ਰਹਿੰਦੇ ਹਨ ਤਾਂ ਤੁਹਾਨੂੰ ਤੁਰੰਤ ਡਾਕਟਰ ਕੋਲ ਜਾਣਾ ਚਾਹੀਦਾ ਹੈ ਅਤੇ ਉਹਨਾਂ ਦੀ ਸਲਾਹ ਮੰਨਣੀ ਚਾਹੀਦੀ ਹੈ। ਨੰਬਰ ਪੰਜ, ਜਿਨ੍ਹਾਂ ਦੀ ਮੌਤ ਹੋਣੀ ਏ, ਉਹ ਇੱਕ ਮਹੀਨਾ ਰਹਿ ਜਾਂਦਾ ਹੈ, ਉਹ ਆਪਣੇ ਪਰਛਾਵੇਂ ਨੂੰ ਆਪਦੇ ਤੋਂ ਅਲੱਗ ਮਹਿਸੂਸ ਕਰਦੇ ਹਨ ਤੇ ਕਈਆਂ ਨੂੰ ਤਾਂ ਆਪਣੇ ਪਰਛਾਵੇਂ ਦਾ ਸਿਰ ਵੀ ਨਹੀਂ ਦਿਸਦਾ। ਇਹ ਲੱਛਣ ਹੋਣ ਤੇ ਮੌਤ ਕਰੀਬ ਹੁੰਦੀ ਹੈ। ਨੰਬਰ ਛੇ, ਮੌਤ ਤੋਂ ਪਹਿਲਾਂ ਉਸ ਇਨਸਾਨ ਨੂੰ ਕੋਈ ਅਜੀਬ ਜਿਹਾ ਮੁਸ਼ਕ ਆਉਂਦਾ ਹੈ, ਜਿਵੇਂ ਕਿਸੇ ਡੈੱਡ ਬੋਡੀ 'ਚੋਂ ਆਉਂਦਾ ਹੋਵੇ, ਉਸ ਤਰ੍ਹਾਂ ਦਾ ਮੁਸ਼ਕ ਆਉਂਦਾ ਹੈ, ਕਿਉਂਕਿ ਉਹਨਾਂ ਦਾ ਅੰਦਰਲਾ ਸਰੀਰ ਕਾਫੀ ਹੱਦ ਤੱਕ ਮਰ ਚੁੱਕਿਆ ਹੁੰਦਾ, ਇਸ ਕਰਕੇ ਉਹਨਾਂ ਨੂੰ ਇਹ ਮੁਸ਼ਕ ਆਉਂਦਾ ਹੈ। ਨੰਬਰ ਸੱਤ, ਅੱਖਾਂ ਦੀ ਕਮਜ਼ੋਰੀ ਨਾਲ ਸੰਬੰਧਿਤ ਵੀ ਇੱਕ ਲੱਛਣ ਇਹ ਹੈ ਕਿ ਵਿਅਕਤੀ ਨੂੰ ਸ਼ੀਸ਼ੇ ਦੇ ਵਿੱਚ ਜਾਂ ਪਾਣੀ ਦੇ ਵਿੱਚ ਜਾਂ ਕਿਸੇ ਹੋਰ ਦਰਪਣ ਵਾਲੀ ਚੀਜ਼ ਵਿੱਚ ਆਪਣਾ ਚਿਹਰਾ ਨਹੀਂ ਦਿਸਦਾ, ਕਿਸੇ ਹੋਰ ਦਾ ਚਿਹਰਾ ਹੋਣ ਦਾ ਭੁਲੇਖਾ ਰਹਿੰਦਾ ਹੈ। ਨੰਬਰ ਅੱਠ, ਜਦੋਂ ਕੋਈ ਵਿਅਕਤੀ ਪਾਣੀ ਵਿੱਚ, ਤੇਲ ਵਿੱਚ, ਦਰਪਣ ਵਿੱਚ ਆਪਣਾ ਪਰਛਾਵੇਂ ਨੂੰ ਦੇਖ ਨਾ ਸਕੇ ਤੇ ਉਸ ਇਨਸਾਨ ਕੋਲ ਕੇਵਲ ਇੱਕ ਮਹੀਨਾ ਹੀ ਹੁੰਦਾ ਹੈ। ਨੰਬਰ ਨੌ, ਜਦੋਂ ਕੋਈ ਵਿਅਕਤੀ ਚੰਦਰਮਾ, ਸੂਰਜ ਜਾਂ ਅੱਗ ਤੋਂ ਉਤਪੰਨ ਹੋਣ ਵਾਲੀਆਂ ਰੌਸ਼ਨੀਆਂ ਨੂੰ ਨਹੀਂ ਦੇਖ ਪਾਉਂਦਾ ਤਾਂ ਉਹ ਵੀ ਇਨਸਾਨ ਥੋੜ੍ਹੇ ਟਾਈਮ ਜਿਉਂਦਾ ਰਹਿੰਦਾ ਹੈ। ਜਿਸ ਮਲ ਮੂਤਰ ਵਿੱਚ ਨਿਕਲ ਜਾਂਦਾ ਹੋਵੇ, ਮਲ ਮੂਤਰ ਵਿੱਚੇ ਨਿਕਲ ਜਾਂਦਾ ਹੋਵੇ, ਉਸ ਦੀ ਉਮਰ ਵੀ ਬਹੁਤ ਘੱਟ ਹੁੰਦੀ ਹੈ। ਨੰਬਰ ਗਿਆਰਾਂ, ਜਦੋਂ ਕਿਸੇ ਵਿਅਕਤੀ ਦਾ ਸਰੀਰ ਅਚਾਨਕ ਪੀਲਾ ਜਾਂ ਚਿੱਟਾ ਪੈ ਜਾਵੇ, ਉੱਤੋਂ ਕੁਝ ਲਾਲ ਲਾਲ ਦਿਖਾਈ ਦੇਣ ਲੱਗ ਜਾਵੇ ਤਾਂ ਸਮਝ ਲੈਣਾ ਚਾਹੀਦਾ ਹੈ ਕਿ ਉਹਦਾ ਟਾਈਮ ਬਹੁਤ ਥੋੜ੍ਹਾ ਹੈ। ਜਦੋਂ ਕਿਸੇ ਵਿਅਕਤੀ ਦੇ ਮੂੰਹ, ਜਿਭ, ਕੰਨ, ਅੱਖਾਂ, ਨੱਕ ਪਥਰਾ ਜਾਣ, ਇਸ ਮੰਨ ਇਹ ਮੰਨਿਆ ਜਾਂਦਾ ਹੈ ਕਿ ਇਸ ਇਨਸਾਨ ਦੀ ਮੌਤ ਦਾ ਸਮਾਂ ਲਗਭਗ ਦੋ ਮਹੀਨੇ ਤੱਕ ਹੁੰਦਾ ਹੈ। ਜਿਸ ਇਨਸਾਨ ਦਾ ਸਰੀਰ ਅਚਾਨਕ ਫੁੱਲ ਜਾਵੇ, ਦੰਦਾਂ ਦਾ ਸਵਾਦ ਨਿਕਲਣ ਲੱਗੇ ਅਤੇ ਸਿਹਤ ਬਹੁਤ ਖਰਾ ਜ਼ਿਆਦਾ ਖਰਾਬ ਹੋਣ ਲੱਗੇ ਤਾਂ ਸਮਝ ਲਓ ਕਿ ਉਸ ਵਿਅਕਤੀ ਕੇਵਲ ਛੇ ਮਹੀਨਿਆਂ ਤੱਕ ਜਿਉਂਦਾ ਰਹੇਗਾ। ਜੇਕਰ ਰੋਗੀ ਦੇ ਅੰਦਰ ਸਾਂਵਲੇ ਤਾਂਬੇ ਦੀ ਰੰਗ ਦੀ ਲਾਲ, ਨੀਲੀ, ਹਲਦੀ ਦੀ ਤਰ੍ਹਾਂ ਰੇਖਾਵਾਂ ਉੱਪਰ ਆ ਜਾਣ ਤਾਂ ਰੋਗੀ ਦਾ ਜੀਣਾ ਖਤਰੇ ਵਿੱਚ ਹੈ। ਨੰਬਰ ਪੰਦਰਾਂ, ਜਿਸ ਵਿਅਕਤੀ ਦੇ ਕੇਸ ਨੂੰ ਉੱਤੋਂ ਫੜ ਕੇ ਖਿੱਚੀਏ ਤਾਂ ਬਹੁਤ ਜਲਦੀ ਉਖੜ ਜਾਂਦੇ ਹੋਣ, ਰੋਗੀ ਦੀ ਜ਼ਿੰਦਗੀ ਵੀ ਬਹੁਤ ਥੋੜ੍ਹੀ ਹੁੰਦੀ ਹੈ। ਨੰਬਰ ਸੋਲਾਂ, ਹੱਥ ਨਾਲ ਕੰਨ ਬੰਦ ਕਰਨ 'ਤੇ ਕਿਸੇ ਵੀ ਪ੍ਰਕਾਰ ਦੀ ਆਵਾਜ਼ ਸੁਣਾਈ ਨਾ ਦੇਵੇ ਤਾਂ ਅਚਾਨਕ ਹੀ ਮੋਟਾ ਸਰੀਰ ਪਤਲਾ ਅਤੇ ਪਤਲਾ ਸਰੀਰ ਮੋਟਾ ਹੋ ਜਾਵੇ ਤੇ ਇੱਕ ਮਹੀਨੇ ਵਿੱਚ ਮੌਤ ਹੋ ਜਾਂਦੀ ਹੈ। ਮੌਤ ਤੋਂ ਠੀਕ ਤਿੰਨ ਚਾਰ ਦਿਨ ਪਹਿਲਾਂ ਵਿਅਕਤੀ ਨੂੰ ਇਹ ਮਹਿਸੂਸ ਹੁੰਦਾ ਹੈ ਕਿ ਉਸ ਦੇ ਆਸ-ਪਾਸ ਕੋਈ ਹੈ, ਕੋਈ ਸਾਏ ਦੀ ਤਰ੍ਹਾਂ ਰਹਿਣ ਦਾ ਅਹਿਸਾਸ ਹੁੰਦਾ ਹੈ। ਸਮੇਂ-ਸਮੇਂ ਦੇ ਨਾਲ-ਨਾਲ ਜੇਕਰ ਕੋਈ ਵਿਅਕਤੀ ਆਪਣੀ ਨੱਕ ਦੀ ਨੋਕ ਨਹੀਂ ਦੇਖ ਸਕਦਾ ਤੇ ਇਸ ਤਰ੍ਹਾਂ ਵਿਅਕਤੀ ਵੀ ਮੌਤ ਕਰੀਬ ਹੁੰਦੀ ਹੈ। ਜੇਕਰ ਕਿਸੇ ਵਿਅਕਤੀ ਨੂੰ ਨੀਲੇ ਰੰਗ ਦੀਆਂ ਮੱਖੀਆਂ ਬਹੁਤ ਜ਼ਿਆਦਾ ਘੇਰਨ ਲੱਗ ਜਾਣ ਤਾਂ ਸਮਝ ਲੈਣਾ ਚਾਹੀਦਾ ਹੈ ਕਿ ਉਸ ਦੀ ਮੌਤ ਦਾ ਸਮਾਂ ਬਹੁਤ ਕਰੀਬ ਹੈ। ਹਰ ਰੋਜ਼ ਕੋਈ ਕੁੱਤਾ ਘਰ ਤੋਂ ਨਿਕਲਦੇ ਸਮੇਂ ਤੁਹਾਡਾ ਪਿੱਛਾ ਕਰਨ ਲੱਗ ਜਾਵੇ ਤਾਂ ਪਿੱਛੇ-ਪਿੱਛੇ ਤੁਰਨ ਤੇ ਐਵੇਂ ਤਿੰਨ ਚਾਰ ਦਿਨ ਲਗਾਤਾਰ ਹੋਵੇ ਤਾਂ ਸਮਝ ਲੈਣਾ ਚਾਹੀਦਾ ਕਿ ਤੁਹਾਡੀ ਮੌਤ ਬਹੁਤ ਕਰੀਬ ਹੈ। ਨੰਬਰ ਇੱਕੀ, ਜੇਕਰ ਖੱਬੇ ਹੱਥ ਲਗਾਤਾਰ ਇੱਕ ਹਫ਼ਤੇ ਤੱਕ ਕਿਸੇ ਕਾਰਨ ਫੜਕਦਾ ਰਹੇ ਹੈ ਤਾਂ ਸਮਝ ਲੈਣਾ ਚਾਹੀਦਾ ਹੈ ਕਿ ਮੌਤ ਕਿਸੇ ਵੀ ਕਾਰਨ ਹੋ ਸਕਦੀ ਹੈ। ਖੱਬੇ ਹੱਥ ਲਗਾਤਾਰ ਫੜਕਣਾ ਹੈ ਜਾਂ ਫਿਰ ਸਰੀਰ ਦਾ ਕੋਈ ਵੀ ਹਿੱਸਾ ਫੜਕਦਾ ਹੈ, ਤਾਲੂ, ਮੂੰਹ ਦੇ ਅੰਦਰ ਉੱਪਰ ਹਿੱਸਾ ਸੁੱਕਦਾ ਹੈ ਤੇ ਇਸ ਤਰ੍ਹਾਂ ਦੇ ਵਿਅਕਤੀ ਦੇ ਕੋਲ ਬਹੁਤ ਘੱਟ ਸਮਾਂ ਹੁੰਦਾ। ਦੋਸਤੋ, ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਇਸ ਬਾਰੇ ਕੀ ਸਲਾਹ ਹੈ ਤੁਹਾਡੀ ਤੇ ਸ਼ੇਅਰ ਵੀ ਜ਼ਰੂਰ ਕਰਿਓ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ। ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਨਵੀਆਂ ਗੱਲਾਂ ਦੇ ਨਾਲ। ਧੰਨਵਾਦ।